ਉਹਦੇ ਵਿੱਚ ਇੱਕ ਸਾਨੂੰ ਅੱਜ ਲੀਡ ਲੱਗੀ ਸੀ ਜੀ ਬਈ ਜਿਹੜਾ ਇਹ ਬੰਦਾ ਹੈ ਜੋਧਵੀਸ ਕਿੰਨੇ ਵਾਰ ਤੋਂ ਅਣਜਾਣ ਹੁੰਦਾ ਹੈ ਤੇ ਜਦੋਂ ਸਾਡੀ ਪੁਲਿਸ ਪਾਰਟੀ ਇਹਨੂੰ ਫੜਨ ਵਾਸਤੇ ਇੱਥੇ ਆਈ ਸੀਗੀ ਤੇ ਇਹਨਾਂ ਨੇ ਸਾਨੂੰ ਸਾਹਮਣੇ ਵੇਖ ਕੇ ਪੁਲਿਸ ਪਾਰਟੀ ਨੂੰ ਸਾਹਮਣੇ ਵੇਖ ਕੇ ਪੁਲਿਸ ਵੱਲ ਚਾਰ ਫਾਇਰ ਕੱਢੇ ਜਿਹੜੇ ਕਿ ਪੁਲਿਸ ਦੀ ਗੱਡੀ ਤੇ ਦੋ ਫਾਇਰ ਲੱਗੀਆਂ ਤੇ ਦੋ ਇਹਨਾਂ ਨੇ ਆਸ-ਪਾਸ ਲੱਗੀਆਂ ਜਵਾਬੀ ਕਾਰਵਾਈ ਦੇ ਪੁਲਿਸ ਜੋ ਆ ਵੀ ਕਰਦੇ ਵਿੱਚ ਪੁਲਿਸ ਨੇ ਫਾਇਰਿੰਗ ਕੀਤੀ ਤੇ ਇੱਕ ਜਿਹੜੀ ਫਾਇਰ ਹੈ ਜਿਹੜਾ ਜੋਧਵੀਰ ਹੈ ਉਹਦੀ ਲਾਟੇ ਲੱਗੀ ਹੈ ਤੇ ਦੂਜਾ ਫਾਇਰ ਜਿਹੜਾ ਕਿ ਇਹਨੂੰ ਡਰੋਨ ਵਾਸਤੇ ਕੀਤਾ ਸੀ ਇਹ ਅੱਜ ਜਿਹੜਾ ਮੇਨ ਸ਼ੂਟਰ ਹੈ ਅੱਜ ਕਾਬੂ ਆਇਆ ਸੀਗਾ ਤੇ ਬਾਕੀ ਜਿਹੜੇ ਸ਼ੂਟਰ ਆ ਉਹਦੇ ਉਹਨਾਂ ਦੀ ਪਛਾਣ ਹੋ ਗਈ ਹੈ ਤੇ ਸਾਡੀ ਪੁਲਿਸ ਪਾਟੀ ਉਹਨਾਂ ਦੇ ਮਗਰ ਲੱਗੀ ਹੋਈ ਹੈ ਸਾਡੇ ਵੱਲੋਂ ਵੀ ਇਹ ਹੀ ਹੈ ਕਿ ਜੇ ਕਿਸੇ ਨੂੰ ਕੋਈ ਧਮਕੀ ਭਰੀ ਕਾਲ ਆਉਂਦੀ ਹੈ ਜਾਂ ਕਿਸੇ ਵੱਲੋਂ ਕੋਈ ਪੈਸੇ ਦੀ ਮੰਗ ਕੀਤੀ ਜਾਂਦੀ ਹੈ ਪੁਲਿਸ ਨੂੰ ਨਾਲ ਦੀ ਨਾਲ ਦੱਸਿਆ ਜਾਵੇ ਸਾਡੀ ਪੁਲਿਸ ਜਿਹੜੀ ਹੈ ਉਹ ਸਖਤ ਹੈ ਇਹ ਇਸ ਪਾਸੇ ਹੀ ਕੰਮ ਕਰਦੀ ਪਈ ਹੈ ਦੇ ਜੇ ਸਾਨੂੰ ਟਾਈਮ ਨਾਲ ਇੰਤਲਾ ਆਏਗੀ ਤੇ ਜਿਹੜੇ ਗੈਂਗਸਟਰ ਹੈ ਇਹ ਗੈਂਗਸਟਰ ਵੀ ਨਾ ਕਹਿਣਾ ਨਹੀਂ ਚਾਹੀਦਾ ਇਹ ਜਿਹੜੇ ਮਾਮੂਲੀ ਜੇ ਮਲਜ਼ਮ ਹੈ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ ਜਿਵੇਂ ਅੱਜ ਕੀਤੀ ਗਈ ਹੈ ਮੇ ਫਾਇਰਿੰਗ ਹੋਈ ਸੀਗੀ ਵਾਈਗਰੋ ਸਿੰਘ ਜੀ ਦੇ ਦੁਕਾਨ ਤੇ ਅਰਲੀ ਮਾਰਨਿੰਗ ਫਾਇਰਿੰਗ ਹੋ ਚੀ ਸਾਢੇ 5 ਦੇ ਲਾਗੇ ਉਹਦੇ ਸੰਬੰਧ ਦੇ ਵਿੱਚ 155 ਨੰਬਰ ਐਫ ਆਈ ਆਰ ਸਿੱਧੀ ਤਨਨਾਂ ਦੇ ਵਿੱਚ ਦਰਜ ਹੋਈ ਸੀਗੀ ਉਹਦੇ ਵਿੱਚ ਇੱਕ ਸਾਨੂੰ ਅੱਜ ਲੀਡ ਲੱਗੀ ਸੀਗੀ ਬਈ ਜਿਹੜਾ ਬੰਦਾ ਹੈ ਜੋਧਵੀਰ ਸਿੰਘ ਇੰਨੇ ਵਾਰਦਨ ਨੂੰ ਅੰਜਾਮ ਦਿੱਤਾ ਤੇ ਜਦੋਂ ਸਾਡੀ ਪੁਲਿਸ ਪਾਰਟੀ ਇਹਨੂੰ ਫੜਨ ਵਾਸਤੇ ਮੁਕਬਰ ਖਾਸ ਦੀ ਇੰਤਲਾਹ ਤੇ ਇੱਥੇ ਆਈ ਸੀਗੀ ਤੇ ਇਹਨਾਂ ਨੇ ਸਾਨੂੰ ਸਾਹਮਣੇ ਵੇਖ ਕੇ ਪੁਲਿਸ ਪਾਰਟੀ ਨੂੰ ਸਾਹਮਣੇ ਵੇਖ ਕੇ ਪੁਲਿਸ ਵੱਲ ਚਾਰ ਫਾਇਰ ਕੱਢੇ ਜਿਹੜੇ ਕਿ ਪੁਲਿਸ ਦੀ ਗੱਡੀ ਤੇ ਦੋ ਫਾਇਰ ਲੱਗੀਆਂ ਤੇ ਦੋ ਇਹਨਾਂ ਨੇ ਆਸ-ਪਾਸ ਲੱਗੀਆਂ ਜਵਾਬੀ ਕਾਰਵਾਈ ਦੇ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਨੇ ਫਾਇਰਿੰਗ ਕੀਤੀ ਤੇ ਇੱਕ ਜਿਹੜੀ ਫਾਇਰ ਹੈ ਜਿਹੜਾ ਜੋਧਵੀਰ ਹੈ ਉਹਦੀ ਲਾਟੇ ਲੱਗੀ ਹੈ ਤੇ ਦੂਜਾ ਫਾਇਰ ਜਿਹੜਾ ਕਿ ਇਹਨੂੰ ਡਰੋਨ ਵਾਸਤੇ ਕੀਤਾ ਸੀਗਾ ਉਹਦੇ ਵਿੱਚ ਇੰਜਰਡ ਹੋਇਆ ਹੈ ਤੇ ਇਹਨੂੰ ਹਸਪਤਾਲ ਦੇ ਵਿੱਚ ਲੈ ਕੇ ਜਾਇਆ ਗਿਆ ਹੈ ਜੀ ਸਰ ਇਹਨੇ ਕਿੱਥੇ ਫਾਇਰਿੰਗ ਕੀਤੀ ਸੀ ਪੁੱਛਿਆ ਮਾਮਲਾ ਇਹ ਜਿਹੜਾ ਝੰਡਿਆਲਾ ਚੌਂਕ ਦੇ ਲੱਗੀਆਂ ਆਪਣੀ ਡਰੇਨ ਪੈਂਦੀ ਹੈ ਇੱਥੇ ਇਹਨੇ ਪੁਲਿਸ ਦੇ ਵੱਲ ਫਾਇਰਿੰਗ ਕੀਤੀ ਸੀਗੀ ਦੋ ਜਿਹੜੇ ਫਾਇਰ ਹੈ ਪੁਲਿਸ ਦੇ ਗੱਡੀ ਦੇ ਵਿੱਚ ਲੱਗੇ ਆ ਤੇ ਦੋ ਜਿਹੜੇ ਫਾਇਰ ਆ ਪੁਲਿਸ ਵਾਲਿਆਂ ਨੇ ਕੀਤੇ ਸੀਗੇ ਬਾਕੀ ਦੇ ਸਰ ਪਹਿਲਾਂ ਕਿੰਨੇ ਕਿ ਮਾਮਲੇ ਦਰਜ ਹੈ ਇਹਦੇ ਆ ਪਤਾ ਤਫਤੀਸ਼ ਕਰਦੇ ਪਈਆਂ ਜਿਹੜਾ ਪਾਸ ਨੰਬਰ ਵਾਲਾ ਫਾਇਰਿੰਗ ਵਾਲਾ ਮਸਲਾ ਹੈ ਜਿਹੜਾ ਗੁਰਮੁਖ ਸਿੰਘ ਨੇ ਕੀਤਾ ਸੀਗਾ ਵਾਈਗਰੂ ਸਿੰਘ ਨੇ ਕੀਤਾ ਸੀਗਾ ਉਹ ਤਾਂ ਬਿਲਕੁਲ ਕਲੀਅਰ ਹੈ ਜੀ ਉਹਦੇ ਵਿੱਚ ਮੇਨ ਸ਼ੂਟਰ ਸੀਗਾ ਜਿਹਦਾ ਵੀਡੀਓ ਦੇ ਵਿੱਚ ਵੀ ਹੁੰਦਾ ਹੈ ਜੀ ਇਹਦੇ ਸੰਬੰਧ ਦੇ ਵਿੱਚ 155 ਨੰਬਰ ਐਫ ਆਈ ਆਰ ਜਿਹੜੀ ਹੈ ਉਹ ਵੀ ਦਰਜ ਹੈ ਜੀ ਸਰ ਇਹਦਾ ਨਾਮ ਕੀ ਹੈ ਮਿਲ ਜੂਗਾ ਆ ਮੌਜੂਦਨ ਦਾ ਫਾਇਰ ਹੈ ਜੋਧਵੀਰ ਸਿੰਘ ਉਰਫ ਜੋਦਾ ਜਿਹੜਾ ਕਿ ਦੀਨ ਅਲਾਦੀਨਪੁਰ ਦਾ ਰਹਿਣ ਵਾਲਾ ਹੈ ਇਹ ਜਿਹੜਾ ਪੂਰਾ ਗੈਂਗ ਹੈ ਇੱਕ ਹੈਪੀ ਬਾਬਾ ਕਰਕੇ ਗੈਂਗਸਟਰ ਹੈ ਜਿਹੜਾ ਕਿ ਜੇਲ੍ਹ ਦੇ ਵਿੱਚ ਹੈ ਉਹਦੇ ਕੰਨ ਤੇ ਸਾਰਾ ਦਸਰਾ ਅੰਜਾਮ ਫੈਰ ਨੂੰ ਦਿੱਤਾ ਗਿਆ ਸੀਗਾ ਇਹਦੇ ਸੰਬੰਧ ਦੇ ਵਿੱਚ ਆਪਾਂ ਜਿਹੜੀ ਇਹ ਗੈਂਗ ਦੇ ਤਿੰਨ ਮੈਂਬਰ ਪਹਿਲਾਂ ਹੀ ਅਸੀਂ ਅਰੈਸਟ ਕਰ ਚੁੱਕੇ ਆਂ ਇਹ ਅੱਜ ਜਿਹੜਾ ਮੇਨ ਸ਼ੂਟਰ ਹੈ ਅੱਜ ਕਾਬੂ ਆਇਆ ਸੀਗਾ ਤੇ ਬਾਕੀ ਜਿਹੜੇ ਸ਼ੂਟਰ ਆ ਉਹਦੇ ਉਹਨਾਂ ਦੀ ਪਛਾਣ ਹੋ ਗਈ ਹੈ ਤੇ ਸਾਡੀ ਪੁਲਿਸ ਪਾਰਟੀ ਉਹਨਾਂ ਦੇ ਮਗਰ ਲੱਗੀ ਹੋਈ ਹੈ ਸਰ ਨੋਟੋਰੀਅਸ ਜਿਹੜੇ ਹੈ ਉਲਜਮ ਅਗੇਨਾ ਖਿਲਾਫ ਪੁਲਿਸ ਵੱਲੋਂ ਸਖਤ ਐਕਸ਼ਨ ਲਿਆ ਜਾ ਰਿਹਾ ਹੈ ਜਿਨੇ ਅਤਵਾਦ ਦੇ ਟਾਈਮ ਲਿਆ ਗਿਆ ਨਹੀਂ ਪੁਲਿਸ ਵੱਲੋਂ ਇਸ ਦੀ ਸ਼ਲਾਘਾ ਕੀਤੀ ਜਾਂਦੀ ਕੀ ਅਪੀਲ ਕਰੀਏ ਲੋਕਾਂ ਨੂੰ ਸਾਡੇ ਵੱਲੋਂ ਅਪੀਲ ਇਹ ਹੀ ਹੈ ਕਿ ਜੇ ਕਿਸੇ ਨੂੰ ਕੋਈ ਧਮਕੀ ਭਰੀ ਕਾਲ ਆਉਂਦੀ ਹੈ ਜਾਂ ਕਿਸੇ ਵੱਲੋਂ ਕੋਈ ਪੈਸੇ ਦੀ ਡਿਮਾਂਡ ਕੀਤੀ ਜਾਂਦੀ ਹੈ ਪੁਲਿਸ ਨੂੰ ਨਾਲ ਨਾਲ ਦੱਸਿਆ ਜਾਵੇ ਸਾਡੀ ਪੁਲਿਸ ਜਿਹੜੀ ਹੈ ਉਹ ਸਖਤ ਹੈ ਇਹ ਇਸ ਪਾਸੇ ਹੀ ਕੰਮ ਕਰਦੀ ਪਈ ਹੈ ਦੇ ਜੇ ਸਾਨੂੰ ਟਾਈਮ ਨਾਲ ਇਨਤਲਾ ਆਏਗੀ ਤੇ ਜਿਹੜੇ ਗੈਂਗਸਟਰ ਹੈ ਇਹ ਗੈਂਗਸਟਰ ਵੀ ਇਹਨਾਂ ਨੂੰ ਕਹਿਣਾ ਨਹੀਂ ਚਾਹੀਦਾ ਇਹ ਜਿਹੜੇ ਮਾਮੂਲੀ ਜੇ ਮਲਜ਼ਮ ਹੈ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ ਜਿਵੇਂ ਅੱਜ ਕੀਤੀ ਗਈ ਹੈ ਸਰ ਮਲਜ਼ਮ ਨੂੰ ਅਸਲ ਵਿੱਚ ਕਿੱਥੇ ਐਡਮਿਟ ਕਰਵਾਇਆ ਗਿਆ ਕੀ ਇਹਦਾ ਇਹ ਸਿਵਲ ਹਸਪਤਾਲ ਦੇ ਨੂੰ ਭੇਜਿਆ ਗਿਆ ਹੈ ਜਿਹੜਾ ਕਿ ਜਰੇ ਇਲਾਜ ਕੋ ਅਸਲ ਵਿੱਚ ਬਰਮਤ ਹੈ ਇਸ ਕੋ ਇਹਦੇ ਕੋਲ ਇੱਕ ਗਲੋਕ ਦਾ ਬੜਾ ਜਿਹੜਾ ਸੋਫਿਸਟਿਕੇਟ ਪਿਸਤਲ ਹੈ ਉਹ ਬਰਾਮਦ ਕੀਤਾ ਗਿਆ 9mm ਦਾ ਹੋਰ ਸਾਰੇ ਦੇ ਸਰੇ ਤੇ ਕੋਈ ਹੋਈ ਇਹ ਇੱਕ ਮੋਟਰਸਾਈਕਲ ਜਿਹੜੀ ਸਪਲੈਂਟਰ ਉਹ ਬਰਾਮਦ ਕੀਤੀ ਗਈ ਸਰ ਟੋਟਲ ਕਿੰਨੀ ਜਣੇ ਸੀ ਜਿਹੜੀ ਇਹ ਫਿਲਹਾਲ ਅੱਜ ਇੱਕੋ ਬੰਦਿਆ ਫੜਿਆ ਗਿਆ ਹੈ ਬਾਕੀ ਸਾਨੂੰ ਬੜੀ ਵਧੀਆ ਲੀਡ ਮਿਲੀ ਹੈ ਤੇ ਸਾਨੂੰ ਉਮੀਦ ਹੈ ਕਿ ਸਵੇਰ ਤੱਕ ਅਸੀਂ ਉਹ ਜਿਹੜੇ ਗੈਂਗ ਦੇ ਬੰਦੇ ਜਿਹੜੇ ਆ ਫੜ ਲੈਣਗੇ